ਪਿੰਡ ਲੋਧਕੇਰਾ ਦੇ ਭਾਈ ਕੇਰਾ ਜੋ ਸਮਾਜ ਸੇਵੀ ਸੰਸਥਾ ਜਾਂ ਬਾਬਾ ਜੀ ਹੈ, ਇਹਨਾਂ ਲੋਕਾਂ ਦੇ ਜਿਹੜੇ ਸਾਂਝੇ ਉਪਰਾਲੇ ਦੇ ਨਾਲ ਅੱਜ ਜਿਹੜੀ ਇਕਤਾਲੀ ਬੱਚਿਆਂ ਦੀ ਲੋਹੜੀ ਵੰਡੀ ਗਈ ਹੈ, ਇਹ ਇੱਕ ਜਿਹੜਾ ਸਾਡੇ ਸਮਾਜ ਲਈ ਇੱਕ ਵਧੀਆ ਮੈਸੇਜ ਹੈ।
ਜਿੰਨੇ ਵੀ ਇੱਥੇ ਪਰਿਵਾਰ ਆਏ ਨੇ ਔਰ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਹਰ ਸਾਲ ਦੇ ਸਾਲ, ਕਿਉਂਕਿ ਠੰਡ ਦੇ ਵਿੱਚ ਨਿੱਕੀਆਂ ਬੱਚੀਆਂ ਨੂੰ ਲੈ ਕੇ ਆਉਣਾ ਬੜਾ ਔਖਾ ਹੈ।
ਬਹੁਤ ਵਧੀਆ ਮੈਸੇਜ ਆਉਂਦਾ ਜੀ। ਸਾਡੇ ਜਿਹੜੀਆਂ ਸੋਸ਼ਲ ਜਥੇਬੰਦੀਆਂ, ਜੋ ਸਮਾਜਿਕ ਜਾਂ ਸਰਕਾਰਾਂ ਜੋ ਉਪਰਾਲੇ ਕਰ ਰਹੀਆਂ, ਉਹਦਾ ਇਹ ਨਤੀਜਾ ਕਿ ਅੱਜ ਅਸੀਂ ਕੁੜੀਆਂ ਦੀ ਲੋਹੜੀ ਮਨਾਉਣ ਲੱਗੇ ਹਾਂ।
ਬਹੁਤ ਵਧੀਆ ਗੱਲ ਹੈ ਜੀ, ਅੱਜ ਕੱਲ੍ਹ ਲੜਕੀਆਂ ਅੱਗੇ ਆ ਰਹੀਆਂ ਨੇ। ਸਮਾਜ ਨੂੰ ਹਮੇਸ਼ਾ ਨਾਲ ਚੱਲਣਾ ਚਾਹੀਦਾ ਲੜਕੀਆਂ ਦੇ, ਅਤੇ ਆਪਾਂ ਨੂੰ ਇਹ ਖੁਸ਼ੀ ਹੁੰਦੀ ਹੈ ਕਿ ਆਪਣੀ ਲੜਕੀ ਹਮੇਸ਼ਾ ਕਿਸੇ ਵੀ ਕੰਮ ਦੇ ਵਿੱਚ ਅੱਗੇ ਜਾ ਰਹੀ ਆ, ਉਹਨੂੰ ਸਪੋਰਟ ਕਰਨੀ ਚਾਹੀਦੀ ਆ।
ਡਿਪਟੀ ਸਾਹਿਬ, ਕੀ ਕਹਿਣਾ ਚਾਹੋਗੇ ਵੀ ਅੱਜ ਜਿਹੜੀਆਂ ਪਿੰਡਾਂ ਦੇ ਵਿੱਚ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਲੋਹੜੀਆਂ ਮਨਾਈਆਂ ਜਾ ਰਹੀਆਂ ਲੜਕੀਆਂ ਨੂੰ?
ਦੇਖੋ, ਜਿਹੜਾ ਹੈਗਾ ਪਿੰਡ ਲੋਧਕੇਰਾ ਦੇ ਭਾਈ ਕੇਰਾ ਜੋ ਸਮਾਜ ਸੇਵੀ ਸੰਸਥਾ ਜਾਂ ਬਾਬਾ ਜੀ ਹੈ, ਇਹਨਾਂ ਲੋਕਾਂ ਦੇ ਜਿਹੜੇ ਸਾਂਝੇ ਉਪਰਾਲੇ ਦੇ ਨਾਲ ਅੱਜ ਜਿਹੜੀ ਇਕਤਾਲੀ ਬੱਚਿਆਂ ਦੀ ਲੋਹੜੀ ਵੰਡੀ ਗਈ ਹੈ, ਇਹ ਇੱਕ ਜਿਹੜਾ ਸਾਡੇ ਸਮਾਜ ਲਈ ਇੱਕ ਵਧੀਆ ਮੈਸੇਜ ਹੈ ਉਹਨਾਂ ਲੋਕਾਂ ਲਈ ਜਿਹੜੇ ਲੋਕ ਹਲੇ ਵੀ, ਕਈ ਲੋਕ ਤਾਂ ਗੱਲਾਂ ਕਰਦੇ ਕਿ ਮੁੰਡੇ ਕੁੜੀਆਂ ਬਰਾਬਰ ਨੇ, ਲੇਕਿਨ ਫਿਰ ਵੀ ਕਿਸੇ ਪੁਆਇੰਟ 'ਤੇ ਆ ਕੇ ਸਾਡੇ ਜਿਹੜੇ ਸਮਾਜਿਕ ਲੋਕ ਹੈ, ਖਾਸ ਕਰਕੇ ਦਿਹਾਤੀ ਜਾਂ ਪੇਂਡੂ ਲੋਕ ਹੈ, ਸੋਚਣ ਲੱਗ ਜਾਂਦੇ ਆ ਕਿ ਨਹੀਂ, ਕੁੜੀਆਂ ਨੇ, ਮੁੰਡੇ ਅੱਗੇ ਜਾਂਦੇ ਆ, ਕੁੜੀਆਂ ਨਹੀਂ। ਪਰ ਇਹ ਜਿਹੜਾ ਲੋਹੜੀ ਵੰਡਣਾ ਇੱਕ ਬੱਚਿਆਂ ਦੀ ਸਮਾਜ ਲਈ ਇੱਕ ਵਧੀਆ ਮੈਸੇਜ ਆ ਉਹਨਾਂ ਲੋਕਾਂ ਲਈ ਕਿ ਕੁੜੀਆਂ ਕਿਸੇ ਮਤਲਬ ਪੱਖ ਤੋਂ ਮੁੰਡਿਆਂ ਨਾਲੋਂ ਘੱਟ ਨਹੀਂ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਫੰਕਸ਼ਨ ਆ ਇਹ ਹੋਣੇ ਚਾਹੀਦੇ ਆ ਔਰ ਕੁੜੀਆਂ ਨੂੰ ਵਧੀਆ ਸਮਾਜਿਕ ਸੇਧ ਮਿਲਦੀ ਆ, ਮਾਂ ਪਿਓ ਦਾ ਵਧੀਆ ਆਸ਼ੀਰਵਾਦ ਲੈ ਕੇ ਜਿਹੜੀਆਂ ਇਹ ਬੱਚੀਆਂ ਨੇ ਆਪਣੇ ਪਰਿਵਾਰ ਦਾ, ਸਮਾਜ ਦਾ, ਇਲਾਕੇ ਦਾ ਨਾਂ ਰੋਸ਼ਨ ਕਰਨਗੀਆਂ। ਔਰ ਇਹਨਾਂ ਦੀ ਅਸੀਂ ਅੱਜ ਪਰਿਵਾਰ ਸਮੇਤ ਮੈਂ ਆਸ਼ੀਰਵਾਦ ਇਹਨਾਂ ਬੱਚੀਆਂ ਤੋਂ ਲੈਣ ਲਈ ਆਇਆ, ਕਿਉਂਕਿ ਬੱਚੀਆਂ ਸਾਡੇ ਸਮਾਜ ਦਾ, ਦੇਸ਼ ਦਾ ਅਤੇ ਪੰਜਾਬ ਦਾ ਭਵਿੱਖ ਨੇ। ਪਰਮਾਤਮਾ ਇਹਨਾਂ ਬੱਚਿਆਂ ਨੂੰ ਲੰਬੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ ਔਰ ਵਧੀਆ ਸਿੱਖਿਆ ਬਖਸ਼ੇ। ਆਪਣੇ ਮਾਂ ਪਿਓ ਤੋਂ ਵਧੀਆ ਜਿਹੜੇ ਹੈਗੇ ਆ ਸੰਸਕਾਰ ਲੈ ਕੇ ਇਹ ਬੱਚੀਆਂ ਅੱਗੇ ਸਮਾਜ ਦੇ ਵਿੱਚ ਇੱਕ ਵਧੀਆ ਜਿਹੜਾ ਹੈਗਾ ਆਪਣੇ ਪਰਿਵਾਰ ਦਾ ਅਤੇ ਸਮਾਜ ਦਾ ਨਾਂ ਰੋਸ਼ਨ ਕਰਨ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਧੰਨਵਾਦ ਕਰੋਗੇ ਵੀ ਅੱਜ ਜਿਹੜੀਆਂ ਲੋਹੜੀਆਂ ਦੇ ਵਿੱਚ ਜਿਹੜੀਆਂ ਬੱਚੀਆਂ ਦੇ ਨਾਲ ਨਾਲ ਉਹਨਾਂ ਦੇ ਮਾਪੇ ਤੇ ਹੋਰ ਲੋਕ ਵੀ ਪਹੁੰਚੇ ਹੋਏ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿੰਨੇ ਵੀ ਇੱਥੇ ਪਰਿਵਾਰ ਆਏ ਨੇ ਔਰ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਹਰ ਸਾਲ ਦੇ ਸਾਲ, ਕਿਉਂਕਿ ਠੰਡ ਦੇ ਵਿੱਚ ਨਿੱਕੀਆਂ ਬੱਚੀਆਂ ਨੂੰ ਲੈ ਕੇ ਆਉਣਾ ਬੜਾ ਔਖਾ ਹੈ, ਪਰ ਸਾਰਿਆਂ ਨੂੰ ਚਾਅ ਹੈ, ਸਾਨੂੰ ਵੀ ਬਹੁਤ ਚਾਅ ਹੈ। ਔਰ ਧਾਲੀਵਾਲ ਸਾਹਿਬ ਡੀਐਸਪੀ ਸਾਹਿਬ ਨੂੰ ਤੇ ਸਾਡੇ ਨਾਲੋਂ ਵੀ ਵੱਧ ਚਾਅ ਹੋਇਆ ਵੀ ਧੀਆਂ ਦੀ ਲੋਹੜੀ ਅੱਜ ਵੰਡੀ ਗਈ ਹੈ ਔਰ ਹਰ ਸਾਲ ਹੀ ਇਹ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ। ਜਿੰਨੇ ਵੀ ਇੱਥੇ ਆਏ ਹੋਏ ਮਹਿਮਾਨ ਨੇ, ਬੱਚੀਆਂ ਨੇ, ਸਾਡੇ ਮੁੱਖ ਮਹਿਮਾਨ ਜਿਹੜੇ ਨੇ ਅੱਜ ਬੱਚੀਆਂ ਨੇ, ਨਵੇਂ ਜਨਮੀਆਂ ਜਿਹੜੀਆਂ ਨੇ ਉਹ ਸਾਡੇ ਮੁੱਖ ਮਹਿਮਾਨ ਨੇ। ਔਰ ਉਹਨਾਂ ਸਾਰੀਆਂ ਸੰਗਤਾਂ ਦਾ, ਸਾਰੇ ਆਏ ਹੋਏ ਪਤਵੰਤਿਆਂ ਦਾ, ਵੀਰਾਂ ਦਾ, ਮਹਿਮਾਨਾਂ ਦਾ, ਅਫਸਰ ਸਾਹਿਬਾਨਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ। ਨਗਰ ਦਾ ਬਹੁਤ ਧੰਨਵਾਦ ਹੈ ਜਿਹੜਾ ਨਗਰ ਸਾਡੇ ਨਾਲ ਬਹੁਤ ਸਹਿਯੋਗ ਕਰ ਰਿਹਾ ਹੈ। ਭਲਾਈ ਕੇਂਦਰ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਸਾਰੇ ਮੈਂਬਰਾਂ ਦਾ ਧੰਨਵਾਦ, ਜਿਨ੍ਹਾਂ ਨੂੰ ਅੱਧੀ ਜ਼ਬਾਨ ਨਾਲ ਕਹਿਣ ਨਾਲ ਇਹ ਸਾਰੇ ਕੰਮ ਜਿਹੜੇ ਨੇ ਆਪਣੇ ਆਪ ਸੰਭਾਲ ਲੈਂਦੇ ਨੇ। ਇਹ ਅੱਜ ਵੀ ਜਿਹੜਾ ਸਾਰਾ ਇਹ ਸਾਰਾ ਸਿਹਰਾ ਜਿਹੜਾ ਹੈ ਇਹ ਸੰਸਥਾ ਦੇ ਮੈਂਬਰਾਂ ਦੀ ਹੈ, ਨਗਰ ਦੇ ਹੈ। ਔਰ ਸਾਰੀਆਂ ਸੰਗਤਾਂ ਦਾ ਸਾਡੇ ਵੱਲੋਂ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ, ਕਿਸ ਤਰ੍ਹਾਂ ਦਾ ਮੈਸੇਜ ਜਾਂਦਾ ਹੈਗਾ ਵੀ ਅੱਜ ਜਿਹੜੀਆਂ ਲੜਕੀਆਂ ਦੀਆਂ ਲੋਹੜੀਆਂ ਮਨਾਈਆਂ ਜਾ ਰਹੀਆਂ ਹੈਗੀਆਂ, ਪਹਿਲਾਂ ਕਿ ਮੁੰਡਿਆਂ ਦੀਆਂ ਲੋਹੜੀਆਂ ਮਨਾਈਆਂ ਜਾਂਦੀਆਂ?
ਬਹੁਤ ਵਧੀਆ ਮੈਸੇਜ ਆਉਂਦਾ ਜੀ। ਸਾਡੇ ਜਿਹੜੀਆਂ ਸੋਸ਼ਲ ਜਥੇਬੰਦੀਆਂ, ਜੋ ਸਮਾਜਿਕ ਜਾਂ ਸਰਕਾਰਾਂ ਜੋ ਉਪਰਾਲੇ ਕਰ ਰਹੀਆਂ, ਉਹਦਾ ਇਹ ਨਤੀਜਾ ਕਿ ਅੱਜ ਅਸੀਂ ਕੁੜੀਆਂ ਦੀ ਲੋਹੜੀ ਮਨਾਉਣ ਲੱਗੇ ਹਾਂ, ਜਦ ਕਿ ਪਹਿਲਾਂ ਮੁੰਡਿਆਂ ਦੀ ਹੀ ਲੋਹੜੀ ਮਨਾਈ ਜਾਂਦੀ ਸੀ। ਅੱਜ ਸਾਨੂੰ ਬਹੁਤ ਖੁਸ਼ੀ ਹੈ, ਅਸੀਂ ਬਹੁਤ ਧੰਨਵਾਦੀ ਹਾਂ ਇਸ ਪਿੰਡ ਦੇ ਸਮਾਜਿਕ ਜਥੇਬੰਦੀਆਂ ਦੇ, ਜਿਨ੍ਹਾਂ ਨੇ ਉਪਰਾਲਾ ਕੀਤਾ।
ਬੇਸ਼ੱਕ ਇਹ ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਅੱਗੇ ਆ ਰਹੀਆਂ ਹੈ, ਇਸ ਤਰ੍ਹਾਂ ਦੇ ਕੋਈ ਮਾਪਿਆਂ ਨੂੰ ਕਿਸ ਤਰ੍ਹਾਂ ਸੰਦੇਸ਼ ਦੇਣਾ ਚਾਹੋਗੇ ਵੀ ਤਾਂ ਜੋ ਜਿਹੜੀਆਂ ਮੁੰਡਿਆਂ ਦੇ ਬਰਾਬਰ ਲੜਕੀਆਂ ਦਾ ਸਤਿਕਾਰ ਕਰਨ?
ਹਾਂਜੀ, ਮਾਪਿਆਂ ਨੂੰ ਵੀ ਕੁ- ਕੁੜੀਆਂ ਤੇ ਮੁੰਡਿਆਂ ਨੂੰ ਬਰਾਬਰ ਹੀ ਸਮਝਣਾ ਜਾਂ ਚਾਹੀਦਾ, ਤੇ ਕਿ ਸਮਾਂ ਬਹੁਤ ਬਦਲ ਗਿਆ ਹੈ। ਹੁਣ ਕੁੜੀਆਂ ਵੀ ਹਰ ਖੇਤਰ ਵਿੱਚ ਅੱਗੇ ਆ ਰਹੀਆਂ ਨੇ ਤੇ ਮੈਨੂੰ ਆਸ ਹੈ ਕਿ ਅ- ਆਉਣ ਵਾਲੇ ਸਮੇਂ ਵਿੱਚ ਇਸ ਤੋਂ ਵੀ ਵੱਧ ਹੋਏ ਹੋਏਗਾ ਤੇ ਮੁੰਡਿਆਂ ਦੇ ਨਾਲ ਨਾਲ ਕੁੜੀਆਂ ਨੂੰ ਵੀ ਅਸੀਂ ਸਾਰੇ ਅਧਿਕਾਰ ਬਰਾਬਰ ਦੇਵਾਂਗੇ, ਜਿਵੇਂ ਕਿ ਸਰਕਾਰਾਂ ਉਪਰਾਲੇ ਕਰ ਰਹੀਆਂ।
ਮੈਡਮ, ਕੀ ਕਹਿਣਾ ਚਾਹੋਗੇ ਵੀ ਅੱਜ ਲੜਕੀਆਂ ਨੂੰ ਅੱਗੇ ਆ ਰਹੀਆਂ ਹੈਗੀਆਂ, ਹਰੇਕ ਖੇਤਰ ਦੇ ਵਿੱਚ ਆ ਰਹੀਆਂ ਹੈ, ਅੱਜ ਲੜਕੀਆਂ ਲੋਹੜੀਆਂ ਮਨਾਈ ਗਈਆਂ?
ਬਹੁਤ ਵਧੀਆ ਗੱਲ ਹੈ ਜੀ, ਅੱਜ ਕੱਲ੍ਹ ਲੜਕੀਆਂ ਅੱਗੇ ਆ ਰਹੀਆਂ ਨੇ। ਸਮਾਜ ਨੂੰ ਹਮੇਸ਼ਾ ਨਾਲ ਚੱਲਣਾ ਚਾਹੀਦਾ ਲੜਕੀਆਂ ਦੇ, ਅਤੇ ਆਪਾਂ ਨੂੰ ਇਹ ਖੁਸ਼ੀ ਹੁੰਦੀ ਹੈ ਕਿ ਆਪਣੀ ਲੜਕੀ ਹਮੇਸ਼ਾ ਕਿਸੇ ਵੀ ਕੰਮ ਦੇ ਵਿੱਚ ਅੱਗੇ ਜਾ ਰਹੀ ਆ, ਉਹਨੂੰ ਸਪੋਰਟ ਕਰਨੀ ਚਾਹੀਦੀ ਆ। ਇੱਦਾਂ ਨਹੀਂ ਗਾ ਵੀ ਸੋਚ ਕੇ ਵੀ ਲੜਕੀ ਏ ਨਹੀਂ ਅੱਗੇ ਜਾਏਗੀ, ਨਹੀਂ ਸੋਚੇਗੀ ਵੀ ਇਹ ਲੜਕੀ ਹਮਾਰੀ ਘਰ ਤੋਂ ਬਾਹਰ ਨਹੀਂ ਜਾਊਗੀ। ਹਮੇਸ਼ਾ ਹੀ ਲੜਕੀਆਂ ਬਾਹਰ ਹੀ ਨੇ ਅੱਜ ਕੱਲ੍ਹ। ਜੋ ਵੀ ਬਾਹਰ ਜਾ ਰਹੀਆਂ ਨੇ, ਲੜਕੀਆਂ ਜਾ ਰਹੀਆਂ ਨੇ, ਜੋ ਜਿੱਦਾਂ ਬੈੱਡ ਲੈ ਰਹੀਆਂ ਨੇ, ਕੁੜੀਆਂ ਲੈ ਰਹੀਆਂ ਨੇ, ਮੁੰਡੇ ਨਹੀਂ ਅੱਜ ਕੱਲ੍ਹ ਲੈ ਰਹੇ, ਕਿਉਂਕਿ ਮੁੰਡੇ ਅੱਜ ਕੱਲ੍ਹ ਨਸ਼ੇੜੀ ਬਹੁਤ ਹੋ ਗਏ ਨੇ, ਨਸ਼ੇ ਕਰਨ ਲੱਗ ਗਏ ਨੇ। ਹਮੇਸ਼ਾ ਹੀ ਕੁੜੀਆਂ ਹੀ ਅੱਗੇ ਨੇ, ਕਿਉਂਕਿ ਅੱਜ ਕੱਲ੍ਹ ਜੋ ਜਾ ਰਹੀਆਂ ਨੇ ਮੁੰਡੇ ਕੁੜੀਆਂ ਦੇ ਨਾਲ ਹੀ ਜਾ ਰਹੀਆਂ ਨੇ, ਕਿਉਂਕਿ ਆਪਾਂ ਨੂੰ ਹਮੇਸ਼ਾ ਕੁੜੀਆਂ ਦੀ ਸਪੋਰਟ ਕਰਨੀ ਚਾਹੀਦੀ ਆ।
ਬਸ ਮੈਂ ਇੱਦਾਂ ਹੀ ਕਹਾਂਗੀ, ਜੋ ਅੱਜ ਉਪਰਾਲਾ ਕਰਿਆ ਬਹੁਤ ਵਧੀਆ ਕਰਿਆ। ਉਹਨਾਂ ਦਾ ਧੰਨਵਾਦ ਕਰਦੀ ਹਾਂ ਜੋ ਇੱਥੇ ਸਾਨੂੰ ਬੁਲਾਇਆ, ਬਹੁਤ ਵਧੀਆ ਲੱਗਿਆ ਕਿ ਇੱਥੇ। ਧੰਨਵਾਦ ਜੀ।